ਆਹ ਦੇਖੋ, ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿਦਾਂ ਤੰਗ ਕੀਤਾ ਹੋਇਆ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ।
ਵੀਡੀਓ ਲਾਓ ਇਹਨਾਂ ਦੀ।
ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਹੈ ਨਾ, ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਭਈਏ ਸਾਰੇ, ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੀ ਹੁੰਦੇ ਆ।
ਸਦਾ ਹੀ ਹੁੰਦੇ ਆ।
ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰੇ। ਆ ਦੇਖੋ, ਉਹ ਕਹਿੰਦੇ, ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਦੇ ਵਿੱਚ ਤੀਹ ਜਾਂ ਪੈਂਤੀ ਸਪੀਡ ਤੇ ਜਾਣਾ, ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ।
ਜੇ ਦੁਕਾਨਾਂ ਵਾ
ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿਦਾਂ।
ਇੱਥੇ ਹੀ ਹੁੰਦੇ ਆ।
ਹਾਂਜੀ, ਆਹ ਦੇਖੋ।
ਭਾਜੀ, ਇੱਕ ਦਿਨ ਭਾਜੀ, ਇੱਕ ਦਿਨ ਸਾਡੇ ਮੋਟਰਸਾਈਕਲ ਥੱਲੇ ਆ ਜਾਂਦੇ ਸੀ ਨਿਆਣੇ।
ਸਾਂਭ ਕੇ ਰੱਖੋ ਜਿੱਦਾਂ ਅਸੀਂ ਲੰਘਦੇ।
ਜਿੱਦਾਂ ਨਾ ਏਦਾਂ ਭੀਖ ਮੰਗਦੇ ਆ, ਏਦਾਂ ਮੋਹਰੇ ਮੰਗਣ ਸਾਡੇ ਮੋਟਰਸਾਈਕਲ ਦੇ ਥੱਲੇ ਬੱਚੇ ਆ ਚੱਲੇ ਸੀ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਪੰਜਾਬੀ ਦੇ ਗਲ ਪੈਣ ਲੱਗੇ ਹੋਏ ਆ। ਦੇਖੋ, ਨਿਆਣੇ ਇਹਨਾਂ ਦੇ ਰੋਡ ਤੇ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਕਹਿਣ ਵਾਲਾ ਹੈਗਾ। ਦੇਖੋ।
ਨਿਆਣੇ ਆਪਦੇ ਸਾਂਭਦੇ ਨੀ।
ਛਿੱਤਰ ਮਾਰੇ ਇਹਨਾਂ ਦੇ, ਇਹਨਾਂ ਦੇ ਡਾਂਗ ਫੇਰੇ ਚੰਗੀ ਤਰੀਕੇ ਨਾਲ। ਸਾਡੇ ਮੋਟਰਸਾਈਕਲ ਥੱਲੇ ਆ ਜਾਣੀ, ਸਾਡੇ ਮੋਟਰਸਾਈਕਲ ਥੱਲੇ ਸਾਲੇ ਉਸ ਨੂੰ ਮੱਕੀ ਬਚਾਇਆ।
ਇੰਨੇ ਜਣੇ ਉੱਧਰ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ।
ਆਹ ਦੇਖੋ ਕਿੰਨਾ ਇਹਨਾਂ ਨੇ ਮਤਲਬ ਨਾ ਗੰਦ ਪਾਇਆ ਹੋਇਆ। ਦੇਖੋ ਇਹਦਾ ਸਾਰਿਆਂ ਨੇ। ਆਹ ਦੇਖੋ, ਪੰਜਾਬੀਆਂ ਨੂੰ ਕਹਿੰਦੇ ਫੜੋ ਕਿਉਂ।